ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਕੈਰੋਂ। ਕੈਰੋਂ ਪਿੰਡ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਝੰਡੇ ਸਿੰਘ ਦੇ ਕੋਲੇ ਆਏ ਆ ਦੋਸਤੋ ਤੇ ਪਸ਼ੂ ਵਪਾਰ ਦਾ ਕੰਮ ਆ। ਇਸ ਘਰੋਂ ਵੀਡੀਓ ਆਪਾਂ ਪਹਿਲਾਂ ਵੀ ਕਾਫੀ ਅਪਲੋਡ ਕੀਤੀਆਂ ਨੇ, ਨਵੇਂ ਨਵੇਂ ਪਸ਼ੂ ਤੁਹਾਨੂੰ ਦਿਖਾਈਦੇ ਆ। ਅੱਜ ਵੀ ਜਿਹੜੇ ਦੋਸਤੋ ਪਸ਼ੂ ਦਿਖਾਉਣੇ ਆ, ਤਿੰਨ ਵਹਿੜਾਂ ਦਿਖਾ ਦਾਂਗੇ। ਬਿਲਕੁਲ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਨੇ ਤਿੰਨੇ, ਠੀਕ ਆ ਜੀ। ਸੋ ਪੂਰੀ ਡਿਟੇਲ, ਰੇਟ, ਭਾਅ ਪੜਤਾ, ਦੁੱਧ ਕਿੰਨਾ ਹਾਜ਼ਰਾ ਥੱਲੇ, ਪੂਰੀ ਗੱਲਬਾਤ ਆਪਾਂ ਵੀਰ ਝੰਡੇ ਦੇ ਨਾਲ ਕਰ ਲਾਂਗੇ, ਠੀਕ ਆ ਜੀ। ਅੱਜ ਤਰੀਕ ਦੋਸਤੋ ਬਾਰਾਂ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ ਛੇ ਵਜੇ ਦਾ ਸਮਾਂ ਹੈ। ਮਾਰਨਿੰਗ ਦੋਸਤੋ ਤੇਰਾਂ ਅਕਤੂਬਰ ਨੂੰ ਮਾਰਨਿੰਗ ਛੇ ਵਜੇ ਵੀਡੀਓ ਨੂੰ ਆਪਾਂ ਅਪਲੋਡ ਕਰ ਦਿਆਂਗੇ। ਐਨੀਮਲ ਜਿਹੜਾ ਪਸੰਦ ਆਊਗਾ ਵਹਿੜਾਂ ਵਿੱਚ, ਉਹਨਾਂ ਦੀ ਦੋ ਟਾਈਮ ਚੁਆਈ ਆ, ਤਸੱਲੀ ਆ, ਤੁਸੀਂ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ, ਠੀਕ ਆ ਜੀ। ਸੋ ਆਜੋ ਕਰਦੇ ਹਾਂ ਗੱਲਬਾਤ ਵੀਰ ਝੰਡੇ ਦੇ ਨਾਲ। ਸਭ ਤੋਂ ਪਹਿਲਾਂ ਵੀਰ ਝੰਡੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਵੀਰ ਜੀ ਠੀਕ ਠਾਕ ਜੇ?
ਠੀਕ ਠਾਕ ਭਾਜੀ? ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ ਵਧੀਆ, ਕਿਰਪਾ ਸੱਚੇ ਪਾਤਸ਼ਾਹ ਦੀ।
ਅੱਛਾ ਅੱਛਾ ਵੀਰ ਜੀ, ਅੱਜ ਪਸ਼ੂ ਆਪਣੇ ਕੋਲ ਤਿੰਨ ਵਹਿੜਾਂ ਹੀ ਆ,
ਹਾਂਜੀ ਹਾਂਜੀ, ਤਿੰਨ ਵਹਿੜਾਂ ਜੀ, ਵੈਸੇ ਪੰਜ ਸੀ ਜੀ, ਦੋ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈਆਂ ਵੈਸੇ ਅੱਜ।
ਵੇਚਤੀਆਂ ਦੋ।
ਹਾਂਜੀ ਹਾਂਜੀ, ਦੋ ਵੇਚਤੀਆਂ ਜੀ।
ਲਓ ਵੀ, ਤੇ ਸੂਈਆਂ ਸੀ ਤਾਜ਼ੀਆਂ ਉਹ ਵੀ?
ਹਾਂਜੀ ਹਾਂਜੀ ਹਾਂਜੀ, ਸੂਈਆਂ ਸੀ ਤਾਜ਼ੀਆਂ, ਇੱਕ ਦਾ ਬੱਚਾ ਮਰਿਆ ਸੀ ਤੇ ਇੱਕ ਗੱਭਣ ਸੀ।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਦੋਨੇ ਵੇਚੀਆਂ।
ਅੱਛਾ, ਅੱਜ ਜਿਹੜੀਆਂ ਆਪਾਂ ਤਿੰਨ ਵਹਿੜਾਂ ਵੇਚਣੀਆਂ ਨੇ, ਤਾਜ਼ੀਆਂ ਸੂਈਆਂ ਵਿੱਚ ਹੀ ਆ ਕਿ ਗੱਭਣ ਵੀ ਆ?
ਹਾਂਜੀ, ਇੱਕ ਤਾਜ਼ੀ ਸੂਈ ਆ ਜੀ ਬਿਲਕੁਲ, ਵੈੜ ਦਾ ਦੂਜਾ ਸੂਆ ਵਾ ਤੇ ਮੂੰਹੋਂ ਛੇ ਦੰਦ ਆ ਜੀ।
ਅੱਛਾ, ਹਾਂਜੀ ਹਾਂਜੀ। ਲਓ ਜੀ, ਮੂੰਹੋਂ ਛਿੱਗੀ ਆ ਦੋਸਤੋ, ਮੂੰਹੋਂ ਛੇ ਦੰਦ ਦਾ, ਦੂਜਾ ਸੂਆ, ਸੈਕੰਡ ਟਾਈਮਰ ਸੂਈ ਆ।
ਹਾਂਜੀ ਹਾਂਜੀ,
ਬਾਕੀ ਫੇਸ ਕੁਆਲਿਟੀ ਵੇਖੋ ਜੀ, ਬਿਲਕੁਲ ਛੋਟਾ ਜਿਹਾ ਕੰਨ ਆ, ਬੂਥੀ ਬਾਥੀ ਬਿਲਕੁਲ ਛੋਟੀ ਜੀ ਆ, ਪਤਲਾ ਜਿਹਾ ਫੇਸ ਆ, ਹਾਈਟ ਕੱਦ ਸੋਹਣੀ ਆ, ਮੀਡੀਅਮ ਹਾਈਟ ਤੋਂ ਜਿਹੜਾ ਦੋਸਤੋ ਤੁਸੀਂ ਆਪ ਮੰਨ ਸਕਦੇ ਜੇ, ਠੀਕ ਆ ਜੀ।
ਹਾਂ ਬਾਕੀ ਠੰਡੀ ਸਲਾਗਾ ਜੀ, ਵੇਖੋ ਕੋਈ ਗੱਲ ਨਹੀਂ ਆ।
ਲਓ ਅੱਛਾ ਵੀਰ, ਮੰਨ ਲਾ ਸੂਆ ਦੂਜਾ ਹੈ ਤੇ ਦਿਨ ਕਿੰਨੇ ਦਿਨ ਕਿੰਨੇ ਕਿੰਨੇ ਕੁ ਹੋ ਗਏ ਦਿਨ ਸੂਈ ਨੂੰ?
ਇੱਧਰ ਵੇਖੋ। ਹਾਂਜੀ, ਸੂ ਸੂਆ ਦੂਜਾ ਜੀ। ਦਿਨ ਇਹਨੂੰ ਜੀ ਹੋ ਗਏ ਹੋਣਗੇ ਅੱਜ ਮੇਰੇ ਹਿਸਾਬ ਨਾਲ ਪੰਦਰਾਂ ਸੋਲਾਂ ਦਿਨ ਆ ਜੀ।
ਪੰਦਰਾਂ ਸੋਲਾਂ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ।
ਹਾਂਜੀ, ਆ ਵੇਖੋ।
ਬੇਨ ਬੂਨ ਕਾਫੀ ਸੋਹਣੀ ਆ, ਕਾਫੀ ਸੋਹਣਾ ਹਵਾਨੇ ਦਾ ਸਟਰਕਚਰ, ਠੰਡੀ ਧੀਰੀ, ਸੀਲ ਸਾਊ। ਬਾਕੀ ਆ ਤੁਸੀਂ ਸਾਹਮਣੇ ਵੇਖੋ ਵੀ ਪੂਰਾ ਸੀਲ ਸਾਊ ਪੂਰਾ ਵੈੜ ਦੇ ਵਿੱਚ ਪੂਰਾ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਦਿਨਾਂ ਦੀ ਸੂਈ ਆ ਜੀ।
ਤੇ ਪੰਦਰਾਂ ਕੁ ਦਿਨਾਂ ਦੀ ਸੂਈ ਹੈ ਨਾ ਜੀ।
ਉਹ ਵੱਛੀ ਆਈ ਇਹਦੇ ਮਗਰ।
ਮਗਰ ਵੱਛੀ ਆ ਗਈ।
ਹਾਂਜੀ
ਲਓ ਜੀ, ਮਗਰ ਵੱਛੀ ਆ, ਫੀਮੇਲ ਕਾਫ ਦੇਖੋ ਜੀ, ਵੱਛੀ ਵੀ ਪੂਰੀ ਬ੍ਰਾਂਡ ਹੀ ਆ, ਆਹ ਦੇਖੋ, ਠੀਕ ਆ, ਬਿਲਕੁਲ ਡਾਇਮੰਡ ਦਾ।
ਹਾਂਜੀ, ਬ੍ਰਾਂਡ ਆ ਜੀ, ਡਾਇਮੰਡ ਦਾ ਟੀਕਾ ਵਾ ਜੀ ਇਹ। ਹਾਂਜੀ
ਲਓ ਜੀ, ਠੀਕ ਆ। ਸੋ ਵੱਛੀ ਕਾਫੀ ਸੋਹਣੀ ਦੋਸਤੋ, ਪੂਰੀ ਨਸਲ ਬਰੀਡ ਦੀ ਮਗਰ ਵੱਛੀ ਆ, ਕਾਫੀ ਖੂਬਸੂਰਤ।
ਹਾਂਜੀ, ਹਾਂ ਆ ਕੱਲ ਦੇ ਤੁਹਾਨੂੰ ਡੀਕਣ ਜੇ ਦਹਿ ਕਰਕੇ ਨਾ, ਤੇ ਅੱਜ ਨਵਾਈਆਂ ਨਵਾਈਆਂ ਵੀ ਨਹੀਂ ਗਈਆਂ।
ਆਹ ਦੇਖੋ। ਹਾਂ, ਅੱਛਾ ਅੱਛਾ ਅੱਛਾ, ਅਚਾਨਕ ਹੀ ਛਾਪਾ ਵੱਜ ਗਿਆ ਅੱਜ।
ਹਾਂਜੀ ਹਾਂਜੀ, ਤੇ ਹਾਂਜੀ, ਅਚਾਨਕ ਹੀ ਛਾਪਾ ਮਾਰਤਾ ਤੁਸੀਂ ਅੱਜ ਵੈਸੇ ਹੈਂ।
ਅੱਛਾ, ਚਲੋ ਕੋਈ ਗੱਲ ਨਹੀਂ।
ਚਲੋ ਪਹੂ ਅੱਜ ਲਿਬੜੇ ਲਿਬੜੇ, ਚਲੋ ਕੋਈ ਨਹੀਂ, ਲਾਲ ਗੋਦੀਆਂ ਦੇਖ ਪੈਂਦੇ।
ਹਾਂ, ਅੱਛਾ ਵੀਰ, ਕਿੰਨਾ ਕੁ ਦੁੱਧ ਹੁਣ ਚਵਾ ਦਾਂਗੇ?
ਦੁੱਧ ਇਹਦਾ ਜੀ ਵੈਸੇ ਤੇ ਵੈੜ ਥੱਲੇ ਦੁੱਧ ਮੰਨ ਲਓ ਅਠਾਰਾਂ ਲੀਟਰ ਹੈਗਾ ਸੀ ਜੀ, ਠੀਕ ਆ।
ਹਾਂ ਹਾਂ,
ਚੋ ਕੇ ਆਪਾਂ ਦੋ ਡੰਗ ਲਿਆਂਦੀ ਆ, ਅੱਜ ਆਪਣੇ ਕੋਲ ਦੂਜਾ ਦਿਨ ਆ ਵੈੜ ਨੂੰ ਆਈ ਨੂੰ।
ਹਾਂਜੀ ਹਾਂਜੀ ਹਾਂਜੀ।
ਇਹ ਸੰਧੂ ਸਾਹਿਬ ਉਹ ਮਸ਼ੀਨ ਨਾਲ ਚੋਂਦੇ, ਠੀਕ ਆ ਜੀ।
ਅੱਛਾ ਜੀ, ਆ ਫਾਰਮ ਚੋਂ ਆਈ ਹੈ।
ਤੇ ਹਾਂਜੀ, ਫਾਰਮ ਚੋਂ ਆਈ ਆ, ਇਹ ਮਸ਼ੀਨ ਤੇ ਲੱਗੀ ਆ, ਠੀਕ ਆ ਜੀ।
ਹਾਂਜੀ। ਹੂੰ,
ਉਦਾਂ ਠੰਡੀ ਸਲਾਗ ਆ।
ਲਓ,
ਕਹੇ ਵੇਲੇ ਚਲੋ ਮੰਨ ਲਓ ਇਹ ਗੱਲ ਹੈ ਕਿ ਤੁਹਾਨੂੰ ਪਤਾ ਜਿਹੜਾ ਮਸ਼ੀਨ ਦਾ ਡੰਗਰ ਆ, ਉਹ ਤੁਹਾਨੂੰ ਪਤਾ ਆਣ ਕੇ ਦੁੱਧ ਥੋੜਾ ਜਿਹਾ ਦੋ ਕਿਲੋ ਦੁੱਧ ਸਾਡੇ ਕੋਲ ਥੱਲੇ ਆ ਗਈ ਆ।
ਫਰਕ ਪੈ ਗਿਆ।
ਹਾਂਜੀ, ਵੇਖੋ ਹੁਣ ਆਪਾਂ ਮੰਨ ਲਓ ਵੀ ਇਹਨਾਂ ਚ ਪਾ ਦਾਂਗੇ ਜੀ, ਹਾਂਜੀ, ਸੋਲਾਂ ਪੰਦਰਾਂ ਸੋਲਾਂ ਵਧੀਆ ਖੁੱਲ੍ਹਾ ਹੋਊਗਾ ਨੈਟ।
ਹੁਣ ਕਿੰਨਾ, ਸੋਲਾਂ ਸਤਾਰਾਂ ਚ ਵਧਾਂਗੇ? ਸੋਲਾਂ ਕਾ ਸੋਲਾਂ ਕੁ। ਜਿਹੜਾ ਵੀਰ ਝੰਡੇ ਵੀ ਜਿਹੜਾ ਆਪਾਂ ਨੈੱਟ ਵੀ ਜਿਹੜਾ ਠੰਡਾ ਕਰਕੇ ਕੋਈ ਕਹਿੰਦੇ ਵੀ ਸੋਲਾਂ ਸਤਾਰਾਂ ਇੱਥੇ ਕੁ ਚਵਾ ਦਾਂਗੇ।
ਹਾਂਜੀ ਹਾਂਜੀ, ਇਹਨਾਂ ਹੋ ਜਾਊਗਾ ਜੀ। ਹਾਂ ਹੂੰ ਹਾਂ
ਬਾਕੀ ਵੈੜ ਜਿਹੜੀ ਦੋਸਤੋ ਠੰਡੀ ਆ, ਸੀਲ ਸਾਊ ਆ। ਮਸ਼ੀਨੀ ਚਵਾਈ ਜਿਹੜੀ ਆ ਬਿਲਕੁਲ ਮਸ਼ੀਨਾਂ ਦੇ ਉੱਤੇ ਜਿਹੜੀ ਚਵਾਈ ਆ ਫਾਰਮਾਂ ਦੇ ਵਿੱਚ ਹੁੰਦੀ ਹੈ, ਠੀਕ ਆ ਜੀ।
ਹਾਂ
ਸਮੇਂ ਦੀ ਬਚਤ ਕਰਕੇ ਵੀ ਜਾਂ ਵੈਸੇ ਵੀ ਜ਼ਿਆਦਾ ਪਸ਼ੂ ਹੋਣ ਕਰਕੇ ਜਾਂ ਜ਼ਿਆਦਾ ਮਿਲਕਿੰਗ ਵਾਲੇ ਪਸ਼ੂ ਹੋਣ ਕਰਕੇ, ਇਸ ਕਰਕੇ ਮਸ਼ੀਨੀ ਚਵਾਈ ਹੋਈ ਆ। ਹੱਥੀਂ ਚਵਾਈ ਵੀਰ ਕੋਈ ਕਰੂਗਾ, ਹੱਥੀਂ ਚਵਾਈ ਵਧੀਆ ਸੋਹਣੀ ਹੁੰਦੀ ਹੈ ਜੀ ਪੋਲੀ।
ਹਾਂ ਵਧੀਆ ਹੁੰਦੀ ਆ ਜੀ। ਕਈ ਪਹਿਲਾਂ ਦੋ ਕੁ ਦਿਨ ਨੇ ਕੀਤਾ ਹੱਥੀਂ ਜਦੋਂ ਆਪਾਂ ਚਵਾਈ ਕੀਤੀ ਆ, ਬਾਕੀ ਹੁਣ ਨਹੀਂ ਕੋਈ ਗੱਲ ਹੈਗੀ, ਹੁਣ ਵਧੀਆ ਦੋਵੇਂ ਬੰਨੇ ਬਹਿ ਕੇ ਚੋਈ ਦੀ ਆ।
ਹਾਂ ਹਾਂ ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਤੋਰ ਦਈਏ ਜੀ ਖੋਲ ਕੇ। ਸੋ ਬਿਲਕੁਲ ਜਿਹੜੀ ਦੋਸਤੋ ਪੰਦਰਾਂ ਦਿਨਾਂ ਦੀ ਸੂਈ ਤੁਹਾਨੂੰ ਇਹ ਵੈੜ ਦਿਖਾ ਰਹੇ ਆ। ਮੂੰਹੋਂ ਛੇ ਦੰਦ, ਦੂਜਾ ਸੂਆ ਸੂਈ ਆ, ਮਗਰ ਵੱਛੀ ਆ, ਠੀਕ ਆ ਜੀ। ਫਾਰਮਾਂ ਦੇ ਵਿੱਚ ਦੋਸਤੋ ਜਿਹੜੇ ਵੀਰਾਂ ਦੇ ਵੀ ਫਾਰਮ ਹੈਗੇ ਆ, ਬਹੁਤ ਵਧੀਆ ਏ ਆਈ ਕਰਾਉਂਦੇ ਆ, ਚੰਗੀ ਇਨਸੀਮੀਨੇਸ਼ਨ ਹੁੰਦੀ ਆ ਦੋਸਤੋ, ਵਧੀਆ ਚੰਗੇ ਬ੍ਰਾਂਡ ਦੇ ਟੀਕੇ ਆ ਉਹ ਭਰਾਏ ਜਾਂਦੇ ਆ, ਠੀਕ ਆ ਜੀ, ਇਹਨਾਂ ਵਹਿੜਾਂ ਦੇ ਵਿੱਚ। ਕਿਉਂਕਿ ਅੱਗੇ ਜੇਕਰ ਫਾਰਮਾਂ ਦੀ ਗੱਲ ਕਰ ਲਈਏ ਤੇ ਕੋਈ ਬੱਚਾ ਨੋਰਮਲ ਟੀਕੇ ਦਾ ਨਹੀਂ ਮਿਲੂਗਾ, ਸਾਰੇ ਚੰਗੇ ਬ੍ਰਾਂਡ ਭਰਾਉਂਦੇ ਆ ਜਿਹੜੇ ਪਹਿਲੇ ਸੂਏ ਕੋਈ ਪੱਚੀ ਪਲੱਸ ਵਾਲੀਆਂ ਵਹਿੜਾਂ ਤਿਆਰ ਹੋਣ। ਇਸ ਕਰਕੇ ਬੱਚਾ ਜਿਹੜਾ ਇਹਦੇ ਮਗਰ ਆ ਉਹ ਵੀ ਕਾਫੀ ਖੂਬਸੂਰਤ ਬੱਚਾ, ਠੀਕ ਆ ਜੀ, ਤੇ ਮਗਰ ਵੱਛੀ ਆ, ਠੀਕ ਆ ਜੀ। ਇਹ ਵਾਧੇ ਬੰਦੀ ਵਾਲੀ ਗੱਲਬਾਤ ਹੈ, ਮਗਰ ਵੱਛੀ ਆ, ਬੰਦਾ ਕਾਫੀ ਸ਼ੌਂਕ ਨਾਲ ਅੱਗੇ ਤਿਆਰ ਕਰਦਾ, ਠੀਕ ਆ ਜੀ।
ਦੇਖੋ ਜੀ ਤੋਰਾ ਤਾਰਾ ਵੇਖੋ ਵਹਿੜ ਦਾ, ਮੈਂ ਘੋੜੇ ਵਰਗਾ।
ਤੇ ਹਾਈਟ ਸੋਹਣੀ ਆ, ਪਿੱਠ ਪੁੜੇ ਦੀ ਬਹੁਤ ਸੋਹਣੀ ਆ, ਤੇ ਆਰਡਰ ਕੁਆਲਿਟੀ ਤੁਸੀਂ ਬਿਲਕੁਲ ਆ ਦੇਖ ਲਓ, ਠੀਕ ਆ ਜੀ।
ਹੂੰ
ਤੇ ਚਵਾ ਦਾ ਬਿਲਕੁਲ ਟਾਈਮ ਆ, ਸ਼ਾਮ ਦਾ ਸਮਾਂ ਦੋਸਤੋ, ਚਵਾਈ ਦਾ ਸਮਾਂ ਬਿਲਕੁਲ।
ਹਾਂਜੀ। ਕਈ ਵੀਰ ਵੀਰ ਜੀ ਇਹ ਵੀ ਕਰਨਗੇ ਸਵਾਲ ਵੀ ਮੰਨ ਲਓ ਕੋਈ ਹੋ ਸਕਦਾ ਛੋਟੀ ਆ, ਆਪਾਂ ਲਾਗੇ ਖਲੋ ਕੇ ਵੇਖ ਲਓ ਕਹਿ ਦਈਏ ਵੀ ਮੰਨ ਲਓ।
ਤੇ ਹਾਂਜੀ, ਨਹੀਂ ਨਹੀਂ ਵੱਡੇ ਸੋਹਣੇ ਕੱਦ ਕੱਟਦੀ ਆ, ਨਵੀਂ ਬੱਚੀ ਆ, ਚੱਲ ਦੂਜੇ ਸੂਏ ਆ, ਨਵੀਂ ਬੱਚੀ ਆ ਬਿਲਕੁਲ ਬਿਲਕੁਲ।
ਠੀਕ ਹੈ ਜੀ, ਫੁੱਲ। ਹਾਂਜੀ ਹਾਂਜੀ ਹਾਂਜੀ। ਬਾਕੀ ਕੱਦ ਕਰੂਗੀ ਜੇ ਦੰਦਾਂ 'ਚ ਆ ਜੀ। ਹਾਂਜੀ
ਤੇ ਵੀਰਾਂ ਦਾ ਜੇ ਹੋਰ ਵੀ ਜਵਾਨ ਹੋਣ ਤੱਕ ਕੰਨੀ ਵਾਲੇ ਦੰਦ ਹਜੇ ਦੋਸਤੋ ਕੱਢੇ ਨਹੀਂਗੇ, ਛੇ ਦੰਦ ਪੂਰੇ ਆ ਬਰਾਬਰ। ਤੇ ਜਵਾਨ ਜਦੋਂ ਹੋ ਗਈ ਦੋਸਤੋ ਕੋਈ ਸਾਢੇ ਚੌਂ ਪੰਜਾਂ ਸਾਲਾਂ ਦੀ ਹੋ ਗਈ, ਤੇ ਉਨੇ ਚਿਰ ਤੱਕ ਆਪਾਂ ਉਮੀਦ ਕਰ ਸਕਦੇ ਹਾਂ ਵੀ ਕੱਦ ਕਾਠ ਹੋਰ ਵੀ ਵੱਧ ਜੇ, ਠੀਕ ਹੈ ਜੀ, ਹੋਰ ਵੀ ਇਨਕਰੀਜ਼ ਹੋ ਜੇ।
ਹਾਂਜੀ।
ਬਾਕੀ ਆਰਡਰ ਕੁਆਲਿਟੀ ਕਾਫੀ ਬੈਸਟ। ਸੋ ਚਵਾ ਪਸਮਾ ਇੱਕ ਨੰਬਰ ਆ, ਕੋਈ ਵੀਰਾਂ ਦੀ ਤਸੱਲੀ ਕਰ ਲਿਓ, ਦੋ ਡੰਗ ਚੋਲਿਓ। ਅੱਛਾ ਵੀਰ ਝੰਡੇ, ਕਿੰਨਾ ਕੁ ਮੁੱਲ
ਸੰਧੂ ਸਾਹਿਬ ਕਿੰਨਾ ਕੁ ਕਰੀਏ ਦੱਸੋ?
ਵੇਖ ਲਓ ਜੀ, ਫਿਰ ਵੀ ਦੱਸ ਦਿਓ, ਤੁਸੀਂ ਦੱਸ ਦਿਓ ਕਿੱਥੋਂ ਤੱਕ ਇੱਕ ਵਾਰੀ।
ਹਾਂਜੀ, ਮੰਨ ਲਓ ਇਹ ਆ ਵੀ ਪੈਂਹਠ ਹਜ਼ਾਰ ਦੀ ਵੈੜ ਦੇ ਦਈਏ, ਮੁੱਲ ਜ਼ਿਆਦਾ ਨਾ ਹੀ ਸੱਤਰ ਪਝੱਤਰ ਕਰੀਏ, ਤੁਹਾਨੂੰ ਪਤਾ ਵੈਸੇ ਜਾਇਜ਼ ਉਸ ਤਰ੍ਹਾਂ ਕਰ ਸਕਦੇ ਹਾਂ ਆਪਾਂ ਕਿ ਨਹੀਂ ਵੈਸੇ?
ਪੈਂਹਠ ਦੀ ਨਹੀਂ, ਚਲੋ ਜੀ, ਵੈਸੇ ਹੱਕ ਰੱਖਦਾ ਪਸ਼ੂ, ਚਲੋ ਮੰਗਣ ਦਾ ਕੋਈ ਡਰ ਨਹੀਂਗਾ, ਫਿਰ ਵੀ ਇੱਕ ਭੈਣ ਭਰਾਵਾਂ ਨੂੰ ਆਪਾਂ ਜਾਇਜ਼ ਜੀ ਗੱਲ ਕਰ ਦਈਏ ਵੀ ਜਿੱਥੋਂ ਤੱਕ ਵੀ ਹਾਂ ਨਾ ਕਰ ਦਈਏ ਇੱਕ ਵਾਰ।
ਹੈਂ ਬਸ। ਹਾਂਜੀ, ਤਰੇਹਠ ਹਜ਼ਾਰ ਦੀ ਦੇ ਦਈਏ।
ਤਰੇਹਠ ਹਜ਼ਾਰ ਦੀ ਹੋਰ ਹੁੰਦਾ ਥੱਲੇ ਮਸਲਾ ਹੱਲ।
ਹਾਂਜੀ, ਕਰ ਦਈਏ ਹਜ਼ਾਰ ਹੋਰ ਫਿਰ ਘੱਟ, ਮੈਂ ਬਾਹਠ ਹਜ਼ਾਰ ਦੀ ਦੇ ਦਈਏ।
ਅੱਛਾ ਬਾਹਠ ਦੀ ਬਿਲਕੁਲ।
ਹਾਂਜੀ, ਬਾਹਠ ਦੀ ਦੇ ਦਈਏ ਕੋਈ।
ਬਾਕੀ ਦੋਸਤੋ ਬੱਚੀ ਤੁਹਾਡੇ ਸਾਹਮਣੇ ਆ, ਪਸੰਦ ਆਊਗੀ, ਸੁਥਰੀ ਬਹੁਤ, ਸਾਫ ਸਫਾਈ ਬਹੁਤ ਆ, ਬਾਕੀ ਸਕਿਨ ਸਕੂਨ ਦੀ ਕਾਫੀ ਸਫਾਈ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ। ਹਾਂ
ਲਓ ਠੀਕ ਆ, ਬਾਹਠ ਹਜ਼ਾਰ ਦੀ ਵੀਰਾਂ ਦਾ ਵੀ ਹਾਂ ਨਾ ਲੈ ਦੇ ਕਰ ਦਿਆਂਗੇ।
ਦੇਖ ਲਓ ਬਾਕੀ ਇਹ।
ਬੱਚੀ ਚੰਗੀ ਆ, ਪਸੰਦ ਆਊਗੀ ਦੋਸਤੋ। ਬਾਕੀ ਚਵਾ ਆਪਦਾ ਦੋ ਟਾਈਮ ਚੋਲਿਓ, ਤਿੰਨ ਟਾਈਮ ਚੋਲਿਓ, ਧਾਰਾਂ ਕੱਢ ਕੇ ਤਸੱਲੀ ਕਰ ਲਿਓ, ਠੀਕ ਆ, ਦੂਰੋਂ ਨੇੜਿਓਂ ਆ ਕੇ। ਅੱਛਾ ਝੰਡੇ ਵੀਰ, ਅਗਲਾ ਪਸ਼ੂ ਕਿਹੜਾ ਦਿਖਾਉਣਾ?
ਹਾਂਜੀ, ਅਗਲਾ ਅਗਲੀ ਗੱਭਣਾ ਜੀ ਮੱਛੀ।
ਲਓ ਜੀ, ਅੱਗੇ ਗੱਬਣ ਜਿਹੜੀ ਵੈੜ ਦੋਸਤੋ ਤੁਹਾਨੂੰ ਦਿਖਾਉਣੀ ਆ।
ਹਾਂਜੀ
ਫੇਸ ਫੂਸ ਕੁਆਲਿਟੀ ਇਹਦੀ ਵੀ ਮੈਨੂੰ ਲੱਗਦਾ ਕਾਫੀ ਬੈਸਟ, ਠੀਕ ਆ।
ਹਾਂਜੀ। ਹੂੰ ਇਹ ਦੂਜੇ ਸੂਏ ਸੂਣਾ ਜੀ।
ਡੱਬੀ ਵੱਛੀ, ਇਹਦਾ ਸੂਆ ਕਿੰਨਵਾਂ ਜੀ? ਦੂਜੇ ਸੂਏ।
ਹਾਂਜੀ, ਇਹਦੀਆਂ ਮੰਨ ਲਓ ਜਿਹੜੀਆਂ ਸਾਈਡਾਂ ਵਾਲੀਆਂ ਕੰਨੀਆਂ ਵਾ ਜੀ, ਇਹ ਜਵਾਨ ਹੋਣ ਦਈ ਆ।
ਹਾਂ ਜਵਾਨ ਹੁੰਦੀ ਪਈ
ਸਾਈਡਾਂ ਵਾਲੀਆਂ ਜਿਹੜੀਆਂ ਕੰਨੀਆਂ ਉਹ ਇਹ ਬਰਾਬਰ ਕਰਨ ਦਈ ਆ।
ਆ, ਚੁੱਕ ਗਈ ਆ।
ਹਾਂਜੀ ਹਾਂਜੀ, ਚੁੱਕ ਗਈ ਆ।
ਹਾਂ, ਬਰਾਬਰ ਕਰ ਦੂਗੀ।
ਹਾਂਜੀ, ਬਰਾਬਰ ਕਰਨ ਦਈ ਆ। ਤੇ ਦੂਜਾ ਸੂਆ ਵਾ ਜੀ ਇਹਦਾ।
ਲਓ ਵੀ, ਲਓ ਵੀ ਦੋਸਤੋ, ਦੂਜਾ ਸੂਆ ਇਸ ਵੈੜ ਨੇ ਸੂਣਾ ਤੇ ਦਿਨ ਹਜੇ ਕੱਢਦੀ ਕਿੰਨੇ ਕਾ ਜੀ?
ਹਾਂ ਹਾਂਜੀ, ਇਹ ਦਿਨ ਅਜੇ ਲੈ ਜੂਗੀ ਜੀ, ਵੇਖੋ ਹੁਣ ਇਹ ਪੰਜ ਸੱਤ ਦਿਨ ਸ਼ਾਇਦ ਲੈ ਹੀ ਆਵੇ ਜੀ।
ਪੰਜ ਸੱਤ।
ਹਾਂਜੀ, ਪੰਜ ਸੱਤ ਦਿਨ ਲੈ ਜੂਗੀ ਕਰਮਾਂ ਵਾਲੀ।
ਠੀਕ ਹੈ ਜੀ।
ਬਾਕੀ ਬਣੂ ਬੁਣੂ ਬਹੁਤ ਜੀ।
ਵੀ ਢਿੱਲ ਤਾਂ ਕਾਫੀ ਜ਼ਿਆਦੀ ਹੈ।
ਹਾਂਜੀ ਹਾਂਜੀ, ਢਿੱਲ ਤੇ ਬਹੁਤ ਆ ਜੀ, ਆਹ ਵੇਖੋ।
ਪੰਜ ਸੱਤ ਦੇ ਵੀਰ ਝੰਡੇ ਹੋ ਸਕਦਾ ਵੀ ਅੱਠ ਦਸ ਦਿਨ ਹੀ ਲੈ ਜੇ।
ਹਾਂ, ਦਸ ਵੀ ਲੈ ਜੇ ਜੀ, ਦਸ ਲੈ ਜੂ ਤੇ ਚੰਗਾ ਜੀ।
ਮੈਨੂੰ ਲੱਗਦਾ ਪਿਆ ਵੀ ਜਿਵੇਂ ਦਸ ਦਿਨ ਤੋਂ ਵੀ ਹੋ ਸਕਦਾ, ਹਾਂ ਬਿਲਕੁਲ ਵੱਧ ਕੇ ਲੈ ਜੇ ਦਿਨ, ਕੋਈ ਡਰ ਨੁਕਸਾਨ ਵਾਲੀ ਗੱਲ ਨਹੀਂ ਆ।
ਵੱਗ ਚੋਂ ਆਈ ਆ ਜੀ, ਜੇ ਦਸ ਦਿਨ ਲੈ ਜੂ ਨਾ, ਮੰਨ ਲਓ ਕਹੇ ਭੈਣ ਭਰਾ ਤੋਂ, ਮੰਨ ਲਓ ਇਹ ਗੱਲ ਕਿ ਆਪਾਂ ਨੁਕਸਾਨ ਕੋਈ ਨਹੀਂ ਆ ਜੀ। ਬਾਕੀ ਵੀਹ ਲੀਟਰ ਦੀ ਵੀਰ ਜੀ ਇਹਦੀ ਗਰੰਟੀ ਆ, ਆਪਣੇ ਸਾਂਝ ਵਾਲੇ ਥਾਂ ਆਈ ਆ, ਪ੍ਰੇਮ ਵਾਲੇ ਥਾਂ ਆਈ ਆ।
ਹੂੰ ਹਾਂਜੀ ਠੀਕ ਹੈ।
ਹਾਂਜੀ ਹਾਂਜੀ, ਤੇ ਬਾਕੀ ਚੋ ਚਵਾ ਚਵੂ ਪੂਰਾ ਵਧੀਆ, ਬਾਕੀ ਪੂਰੀ ਗਰੰਟੀ ਵਾਲੀ।
ਤੇ ਪੰਨ ਤੋਂ ਪੰਨ ਤਾਂ ਇੱਕ ਵਾਰੀ ਸ਼ਹਿਦ ਸ਼ੁੱਧ ਹੀ ਆਉਂਦਾ ਹੋਣਾ।
ਹਾਂਜੀ, ਬੋਲ ਬਿਲਕੁਲ ਜੀ, ਓਕੇ ਆ ਜੀ।
ਠੀਕ ਹੈ, ਲਿਓ ਜੀ ਤੋਰ ਦਿਓ ਇਹਨੂੰ ਵੀ।
ਹਾਂਜੀ, ਕੋਈ ਗੱਲ ਨਹੀਂ ਗੀ।
ਦੋਸਤੋ ਦੂਜਾ ਸੂਆ ਵੈੜ ਨੇ ਸੂਣਾ, ਕੰਨੀ ਵਾਲੇ ਬਰਾਬਰ ਕੀਤੇ ਨਹੀਂ ਦੰਦ, ਠੀਕ ਹੈ, ਚੱਕ ਕੇ ਆ ਬਰਾਬਰ ਨਹੀਂ ਕੀਤੇ।
ਤੇ
ਬਾਕੀ ਪਿੱਠ ਪੁੜੇ ਦੀ ਕਾਫੀ ਸੋਹਣੀ ਆ ਤੇ ਕੋਈ ਗੱਲ ਨਹੀਂ, ਵਿਖਾ ਦਿਓ ਮਾੜਾ ਜਿਹਾ, ਇਹਨੂੰ ਘੁਮਾ ਦਿਓ ਕੋਈ ਨਹੀਂ। ਬਾਕੀ ਜਿੰਨੀ ਕਿ ਦੋਸਤੋ ਢਿੱਲ ਆ, ਮੈਨੂੰ ਤਾਂ ਕਰਕੇ ਲੱਗਾ ਵੀ ਇੱਕ ਹਫਤਾ ਦਸ ਦਿਨ, ਦਸ ਕੁ ਦਿਨ ਜਿੰਨੇ ਵੀ ਦੋਸਤੋ ਦੋ ਚਾਰ ਦਿਨ ਉੱਪਰ ਲੈ ਜੇ, ਸੋ ਓਨਾ ਹੀ ਚੰਗਾ ਹੈਗਾ ਪਸ਼ੂ ਲਈ। ਜਿਹੜਾ ਪਸ਼ੂ ਗੱਭਣ ਆ, ਬਿਲਕੁਲ ਤਿਆਰੀ ਕਰ ਰਿਹਾ, ਜਿੰਨੇ ਦਿਨ ਵੀ ਉੱਪਰ ਲੈ ਜਾਂਦਾ ਓਨੀ ਚੰਗੀ ਤਿਆਰੀ ਹੋ ਜਾਂਦੀ ਹੈ। ਕਿਉਂਕਿ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਆਪਾਂ ਜਿਵੇਂ ਜਿਵੇਂ ਅੱਜ ਵੇਖੀ, ਕੱਲ੍ਹ ਦੇਖਾਂਗੇ, ਪਰਸੋਂ ਦੇਖਾਂਗੇ, ਉਵੇਂ ਉਵੇਂ ਫਰਕ ਪੈਣਾ ਸ਼ੁਰੂ ਹੋ ਜਾਂਦਾ, ਠੀਕ ਹੈ ਜੀ। ਲੇਵਾ ਬਿਲਕੁਲ ਇੱਕ ਇੱਕ ਦਿਹਾੜੀ ਦੇ ਵਿੱਚ ਪੂਰਾ ਬਣਾਉਂਦੀ ਹੈ ਵਹਿੜ। ਸੋ ਬਾਕੀ ਢਿੱਲ ਢੁੱਲ ਕਾਫੀ ਹੈ, ਤੁਹਾਡੇ ਸਾਹਮਣੇ ਆ ਸਾਰਾ ਕੁਝ। ਹਾਈਟ ਕੱਦ ਸੋਹਣਾ, ਠੀਕ ਹੈ ਜੀ, ਹਾਈਟ ਕੱਦ ਦੀ ਸੋਹਣੀ ਹੈ, ਲੰਮੀ ਲੰਮੀ ਚੰਗੀ ਆ।
ਹਾਂਜੀ, ਬਾਕੀ ਲੰਮੀ ਲੰਮੀ ਵੇਖੋ ਵੈੜ ਦੀ, ਇਹਦੀ ਵੀ ਹੈਡ ਕੱਦ ਲੰਮੀ ਲੰਮੀ ਪੂਰੀ ਆ ਵੇਖੋ।
ਆਹ ਲਓ ਜੀ, ਮੈਂ ਨਾ ਫਿਰ ਸ਼ੱਕ ਹੀ ਕੋਈ ਨਹੀਂ ਗਿਆ।
ਠੀਕ ਹੈ ਜੀ।
ਲਓ
ਹਾਂਜੀ, ਬਾਕੀ ਇਹ ਆ ਵੀ ਪਹਿਲੇ ਸੂਏ ਉਹਨਾਂ ਨੇ ਵੀਰ ਜੀ, ਉਹਨਾਂ ਨੇ ਆਂਦੇ ਵੀ ਅਸੀਂ ਵੀਹ ਲੀਟਰ ਦੁੱਧ ਚੋਇਆ, ਐਰਕੀ ਵੈਸੇ ਬਾਈ ਲੀਟਰ ਦੀ ਉਮੀਦ ਹੈਗੀ ਆ। ਵੈਸੇ ਵੈੜ ਦਾ ਸਰੀਰ ਸੂਰ ਵੀ ਸਾਰਾ ਪੱਖ ਦੱਸਦਾ ਵਾ ਵੀ ਚਵਾਊਗੀ ਜੇ ਮੰਨ ਲਓ ਕੋਈ ਚੰਗਾ ਭੈਣ ਭਰਾ ਕੋਈ ਇਹਦੀ ਸੇਵਾ ਕਰੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੈਕੰਡ ਟਾਈਮਰ ਆ ਦੋਸਤੋ, ਠੀਕ ਹੈ ਜੀ, ਸੈਕੰਡ ਬਿਆਨ ਤੋਂ ਬਿਆਨੇ ਵਾਲੀ ਹੈ ਔਰ ਅੱਠ ਸੇ ਦਸ ਦਿਨ ਬਾਕੀ ਹੈ ਅਭੀ ਦੋਸਤੋ ਬਿਆਨੇ ਮੇਂ, ਠੀਕ ਹੈ।
ਹਾਂਜੀ ਹਾਂ ਹਾਂ,
ਤੇ ਪੂਰੇ ਜਨੂਨ ਦੇ ਵਿੱਚ ਆ, ਪੂਰੀ ਜਿਹੜੀ ਦੋਸਤੋ ਖਬਰਦਾਰ ਵੈੜ ਆ, ਬਿਲਕੁਲ ਤੁਹਾਡੇ ਸਾਹਮਣੇ, ਠੀਕ ਆ। ਢਿੱਲ ਢੁੱਲ ਕਾਫੀ ਆ, ਮੁੱਠੀ ਮਾਠੀ ਥਣ, ਥਣ ਵੀ ਪੂਰਾ ਮੁੱਠੀ ਆ, ਚਵਾਈ ਹੱਥੀ ਕੋਈ ਵੀਰ ਕਰ ਸਕਦਾ ਈਜ਼ੀਲੀ। ਆਹ ਦੇਖੋ,
ਬਾਕੀ ਠੰਡੀ ਸਲੱਗ ਪੂਰੀ ਆ ਜੀ, ਕੋਈ ਇਹੋ ਜੀ ਕੋਈ ਗੱਲ ਨਹੀਂ।
ਬਿਲਕੁਲ ਜੀ ਬਿਲਕੁਲ। ਹਾਂ
ਤੇ
ਲਿਓ ਜੀ। ਅੱਛਾ ਵੀਰ ਜੀ, ਇਹਦਾ ਫਿਰ ਕੀ ਡਿਮਾਂਡਾਂ ਕੀਤੀਆਂ ਜੇ?
ਵੀਰ ਜੀ ਮੁੱਲ ਤੇ ਇਹਦਾ ਵੀ ਭਾਵੇਂ ਆਪਾਂ ਸੱਠ ਪੈਂਹਠ ਕਰ ਲਈਏ, ਇਹ ਵੈੜ ਪਚਵੰਜਾ ਹਜ਼ਾਰ ਦੀ ਦੇ ਦਈਏ।
ਆਹਾ, ਪਚਵੰਜਾ ਦੀ।
ਹਾਂਜੀ, ਸੂਣਾ ਸਾਣਾ ਵੀ ਆ ਕਰਮ ਵਾਲੀ, ਨਾਲੇ ਭੈਣ ਭਰਾ ਨੂੰ ਕਹੇ ਨੂੰ ਦੂਰੋਂ ਨੇੜੋਂ ਇਹ ਗੱਲ ਹੈਗੀ ਆ, ਵੈੜ ਬਾਕੀ ਪੈਂਹਠ ਹਜ਼ਾਰ ਦੀ ਆ ਜੀ।
ਹਾਂਜੀ
ਤੁਹਾਨੂੰ ਪਤਾ ਹੀ ਆ ਜੋ ਹੁਣ ਬਾਜ਼ਾਰ ਚੱਲਣ ਦਿਆ ਵਾ। ਹਾਂਜੀ, ਬਾਕੀ ਇਹਨੇ ਕਰਮ ਵਾਲੀ ਨੇ ਆਹ ਮੇਲ ਬਣਨਾ ਥੱਲਿਓਂ।
ਬਿਲਕੁਲ ਬਿਲਕੁਲ। ਲਓ ਵੀ ਵੀ ਦੋਸਤੋ ਪਚਵੰਜਾ ਹਜ਼ਾਰ ਬਾਈ ਇਹਨੇ ਕਿਹਾ ਵੀ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ, ਜਾਂ ਬਲਕਿ ਜੈਸ ਨੋ ਵਾਲੀ ਗੱਲਬਾਤ, ਹਾਂ ਨਾ ਵਾਲੀ ਗੱਲਬਾਤ ਬਣਦੀ ਪਈ ਆ, ਬਣ ਜੂਗੀ ਤਿਆਰ ਹੋਈ ਦੀ ਚੀਜ਼ ਜਿਹੜੀ ਕੀਮਤ ਆ ਦੋਸਤੋ, ਤੁਸੀਂ ਕੋਈ ਵੀਰ ਅੱਗੇ ਲਿਜਾ ਕੇ ਕੋਈ ਨਫਾ ਵੀ ਲੈ ਸਕਦਾ, ਜਿਹੜਾ ਕੋਈ ਵੀਰ ਅੱਗੇ ਕਾਰੀ ਵਿਹਾਰੀ ਆ, ਵਪਾਰ ਦਾ ਕੰਮ ਆ।
ਹਾਂਜੀ ਹਾਂਜੀ, ਤੇ ਹਾਂਜੀ ਹਾਂ, ਬਸ ਬਸ, ਹਾਂਜੀ
ਇਸ ਤੋਂ ਬਾਅਦ ਅਗਲਾ ਪਸ਼ੂ ਆਪਣੇ ਕੋਲ ਜੀ।
ਉਹ ਸੰਧੂ ਸਾਹਿਬ, ਉਹ ਨਾ ਵੈੜ ਆਪਾਂ ਅੱਗੇ ਵੀ ਚਲੋ ਮੰਨ ਲਓ ਤੁਹਾਨੂੰ ਮੈਂ ਆਖਣ ਦਾ, ਇਹਦਾ ਨਾ ਬੱਚਾ ਮਰ ਗਿਆ, ਆਪਣੇ ਕੋਲ ਪ੍ਰੂਫ ਹੈਗਾ, ਵੀਡੀਓ ਹੈਗੀ ਆ।
ਹਾਂਜੀ
ਦੁੱਧ ਇਹਦੇ ਥੱਲੇ ਹੋਊਗਾ ਜੀ ਬਾਰਾਂ ਕਿੱਲੋ ਵੈੜ ਦੇ ਥੱਲੇ, ਠੀਕ ਆ ਜੀ।
ਜੀ। ਹਾਂਜੀ,
ਤੇ ਮੰਨ ਲਓ ਇਹ ਆ ਵੀ ਇਹ ਨਾ ਅਜੇ ਸੱਤ ਤਰੀਕ ਦਾ ਇਹਦਾ ਬੱਚਾ ਮਰਿਆ, ਸੱਤ ਤਰੀਕ ਦੀ ਆਪਣੀ ਵੀਡੀਓ ਆ ਆਪਣੇ ਕੋਲ।
ਸੱਤ ਇਸ ਅਕਤੂਬਰ ਦੇ ਮਹੀਨੇ 'ਚ ਹੀ।
ਹਾਂਜੀ ਹਾਂਜੀ। ਇਹ ਵੈੜ ਨਾ ਤੁਹਾਨੂੰ ਦੱਸਾਂ ਗੱਲ ਵੀ ਮੰਨ ਲਓ ਇਹ ਆ ਵੈੜ ਹੋ ਵੀ ਗਈ ਸੀ, ਮੰਨ ਲਓ ਜਾਣੀ ਉਧਰੋਂ, ਇਹਦਾ ਤੁਹਾਨੂੰ ਦੱਸਣ ਦਿਆਂ ਗੱਲ ਵੀ ਅਚਾਨਕ ਬੱਚਾ ਮਰ ਗਿਆ ਤੇ ਇੱਕ ਨਾ ਮੈਂ ਥੋੜ੍ਹੀ ਜਿਹੀ ਗਲਤੀ ਕਰ ਬੈਠਾ, ਵੈੜਾਂ ਦੋ ਜਾਣੀਆਂ ਸੀ, ਉਹ ਵੈੜ ਪਹਿਲਾਂ ਉਹਦਾ ਸੌਦਾ ਮੈਂ ਕਰ ਲਿਆ ਤੇ ਉਹ ਮੁੜ ਕੇ ਦੂਜੀ ਵੈੜ ਜਿਹੜੀ ਆਉਣੀ ਸੀ ਉਹ ਤੁਹਾਨੂੰ ਮੈਂ ਦੱਸਾਂ ਗੱਲ ਥੋੜ੍ਹਾ ਲੇਟ ਹੋ ਗਿਆ ਕੰਮ ਤੇ ਉਹ ਥੋੜ੍ਹਾ ਜਿਹਾ ਬੰਦੇ ਵੀ ਸਗੋਂ ਵਿਚਾਰੇ ਨਾਰਾਜ਼ ਹੋ ਗਏ ਵੀ ਸਾਨੂੰ ਤੂੰ ਇਹ ਵੈੜਾਂ ਮੰਨ ਲਓ ਘੱਲੀਆਂ ਨਹੀਂ ਆ।
ਅੱਛਾ ਹਾਂਜੀ ਹਾਂਜੀ ਹਾਂ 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 ਹਾਂ।
ਤੇ ਚਲੋ ਬਾਕੀ ਹੁਣ ਇਹ ਦੁੱਧ ਸੋਹਣਾ ਵਾ ਜੀ ਵੈੜ ਥੱਲੇ।
ਇਹ ਸੂਆ ਦੂਜਾ ਸੂਈ ਕਿ ਤੀਜਾ?
ਇਹ ਦਸੂਆ ਦੂਜਾ ਵਾ ਜੀ ਇੱਕ ਮਾੜਾ।
ਦੂਜੇ ਤੇ ਸਿੰਘ ਜਾਂ ਮਾੜਾ ਜਿਹਾ ਹੈਗਾ ਹਨਾ ਆ ਲਾ।
ਚਲੋ ਇਹ ਗੱਲ ਹੈਗੀ ਆ ਜਿਹਨੂੰ ਆਪਾਂ ਝੁੰਗੀ ਵੀ ਕਹਿ ਲਈਏ, ਮੰਨ ਲਓ ਮਾੜਾ ਜਿਹਾ ਸਿੰਘ ਆ, ਬਾਕੀ ਹੋਰ ਕੋਈ ਗੱਲ ਨਹੀਂ।
ਤੇ ਬਾਕੀ ਇੱਕ ਪਾਸੇ ਜਿਹੜਾ ਦੋਸਤੋ ਠੀਕ ਆ, ਤੇ ਠੰਡੀ ਧੀਰੀ ਆ, ਸੀਲ ਸਾਊ ਆ,
ਬਾਕੀ ਠੰਡੀ ਠੰਡੀ ਸਲੱਗ ਵਿੱਚੋਂ ਵਿੱਚੋਂ ਵਿੱਚ ਇਹਨੇ ਬੱਚੇ ਦਾ ਬਹੁਤ ਕੀਤਾ ਜੀ, ਹਾਂ ਹੇਰਵਾ ਕੀਤਾ ਵਾ।
ਹਰਵਾ ਕਰ ਗਈ ਆ ਬਿਲਕੁਲ।
ਦੁੱਧ ਇਹਦੇ ਥੱਲੇ ਚੌਦਾਂ ਕਿੱਲੋ, ਹੁਣ ਮੰਨ ਲਓ ਦੁੱਧ ਇਹਦੇ ਥੱਲੇ ਬਾਰਾਂ ਕਿੱਲੋ ਹੋਊਗਾ।
ਹਾਂ, ਜਿਹੜਾ ਆਪਾਂ ਇਹ ਚਵਾਈ ਦੇਣਾ ਜਿਹੜਾ,
ਹਾਂਜੀ, ਤੁਸੀਂ ਗਿਆਰਾਂ ਹੀ ਮੰਨ ਲਓ ਜੀ।
ਠੀਕ ਆ।
ਹਾਂਜੀ, ਬਾਰਾਂ ਹੋਊਗਾ। ਬਾਕੀ ਆਪਣਾ ਸੰਧੂ ਸਾਹਿਬ ਇਹ ਗੱਲ ਹੈਗੀ ਆ ਵੀ ਆਪਾਂ ਹੁੰਦਾ ਦੁੱਧ ਵੱਧਦਾ ਦੱਸੀ ਦਾ ਕਿੱਲੋ ਖੰਡ ਘੱਟ ਅਗਲੇ ਨੂੰ।
ਅੱਛਾ ਵੀਰ ਝੰਡੇ, ਮੰਨ ਲਾ ਵੀ ਜੇ ਕੋਈ ਆਨਲਾਈਨ ਪੇਚਾ ਵਾਲਾ ਪਾ ਲੈਂਦਾ ਆਪਣੇ ਨਾਲ ਤੇ ਗਿਆਰਾਂ ਕਿਲੋ ਜਿਹੜਾ ਨੈਟ ਮੰਨ ਕੇ ਲੈ ਜੇ।
ਤੇ ਹਾਂ ਪਹਿਲਾਂ ਹਾਂਜੀ ਬਾਅਦ 'ਚ ਮੰਨ ਕੇ ਲੈ ਜੇ ਜੀ, ਠੰਡਾ ਕੀਤਾ ਜੀ, ਇਹ ਨਹੀਂ ਗੱਲ ਹੈਗੀ।
ਹਾਂ ਠੀਕ ਆ।
ਹਾਂਜੀ
ਲਓ ਵੀ ਦੋਸਤੋ, ਜਿਹੜਾ ਵੀਰ ਕੋਈ ਆਨਲਾਈਨ ਸੌਦਾ ਕਰੂਗਾ ਪਰ ਰਿਸਪੌਂਸਿਬਿਲਟੀ ਉੱਥੇ ਤੁਹਾਡੀ ਆ।
ਹਾਂ ਹਾਂ
ਅੱਗੇ ਬਾਈ ਝੰਡੇ ਨਾਲ ਗੱਲਬਾਤ ਕਰ ਲਿਓ, ਤਿੱਪ ਕੇ ਤਸੱਲੀ ਕਰ ਲਿਓ, ਇੱਕ ਟਾਈਮ ਚਵਾਈ ਕਰਕੇ ਦੇਖ ਲਿਓ ਵੀਡੀਓ ਕਾਲ ਤੇ, ਉਹ ਤੁਹਾਡੀ ਰਿਸਪੌਂਸਿਬਿਲਟੀ ਆ।
ਹਾਂਜੀ ਹਾਂ
ਸੂਆ ਦੂਜਾ ਹੀ ਸੂਈ ਆ, ਪੰਦਰਾਂ ਕੁ ਦਿਨ ਦੱਸਦੇ ਆ ਜੀ, ਪੰਦਰਾਂ ਕੁ ਦਿਨਾਂ ਦੀ ਸੂਈ ਆ, ਬਾਰਾਂ ਕੁ ਦਿਨ ਜਿਹੜਾ ਹੁਣ ਬਿਲਕੁਲ ਘਰ ਦਾ ਘਰੇਲੂ ਦੁੱਧ ਜਿਹੜਾ ਦੋਸਤੋ ਬਾਰਾਂ ਕਿਲੋ ਆ, ਠੀਕ ਆ।
ਹਾਂਜੀ। ਇੰਨੇ ਕੀ ਹੋਏ ਆ ਜੀ,
ਤੇ ਕੋਈ ਵੀਰ ਗਿਆਰਾਂ ਮੰਨ ਕੇ ਸੌਦਾ ਆਨਲਾਈਨ ਕਰ ਲਿਓ, ਜਿਹੜਾ ਵੀਰ ਕੋਈ ਘਰੇ ਆਣ ਕੇ ਚੋਲੂਗਾ ਤੁਸੀਂ ਬਾਰਾਂ ਲੀਟਰ ਦੀ ਚਵਾਈ ਕਰ ਲਓਗੇ, ਠੀਕ ਆ। ਤੇ ਕੱਦ ਕਾਠ ਉੱਚੇ ਕੱਦ ਕਾਠ ਦੇ ਵਿੱਚ ਆ ਥੋੜ੍ਹਾ ਜਿਹਾ। ਜਦੋਂ ਦੋਸਤੋ ਕਿਸੇ ਪਸ਼ੂ ਦਾ ਬਿਲਕੁਲ ਤਾਜ਼ੇ ਦਾ ਬੱਚਾ ਜਦੋਂ ਮਰ ਜਾਂਦਾ ਅਚਾਨਕ, ਠੀਕ ਆ ਜੀ, ਕਾਰਨ ਕੋਈ ਵੀ ਹੋ ਸਕਦਾ, ਤੇ ਥੋੜ੍ਹਾ ਜਿਹਾ ਪਸ਼ੂ ਹੇਰਵਾ ਜ਼ਰੂਰ ਕਰਦਾ, ਠੀਕ ਹੈ ਜੀ, ਉੱਧਰ ਜਾਂਦਾ ਪਸ਼ੂ, ਠੀਕ ਆ।
ਵਾਹ ਪੂਰਾ ਵਾਹ ਵਾਹ ਕੀਤਾ ਇਹਨੇ ਜੀ।
ਤੇ ਕਿਉਂਕਿ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਬੱਚੇ ਦਾ ਬਹੁਤ ਜ਼ਿਆਦਾ ਵਹਿੜਾਂ ਕਾਫੀ ਵਹਿੜਾਂ ਕਰਦੀਆਂ ਨੇ ਬੱਚੇ ਦਾ, ਤੇ ਮੱਝਾਂ ਦੇ ਵਿੱਚ ਥੋੜ੍ਹੀ ਜਿਹੀ ਹੋਰ ਗੱਲਬਾਤ ਆ, ਪਰ ਵਹਿੜਾਂ ਜਿਹੜੀਆਂ ਬੱਚੇ ਨੂੰ ਬਹੁਤ ਦੂਰ ਜਾਣ ਨਹੀਂ ਦਿੰਦੀਆਂ ਜਾਂ ਇਸ ਕਰਕੇ ਥੋੜ੍ਹਾ ਬੱਚੇ ਦਾ ਜ਼ਿਆਦਾ ਕਰਦੀਆਂ ਨੇ, ਉਸੇ ਕਰਕੇ ਦੁੱਧ ਜਿਹੜਾ ਪਸ਼ੂ ਆ ਕਿਤੇ ਨਾ ਕਿਤੇ ਸੁਕਾ ਜਾਂਦਾ, ਘਟਾ ਜਾਂਦਾ। ਪਰ ਹੁਣ ਗਿਆਰਾਂ ਕਿਲੋ ਜਿਹੜਾ ਬਿਲਕੁਲ ਹਾਜ਼ਰ ਆ, ਠੀਕ ਆ।
ਹਾਂਜੀ, ਬਾਕੀ ਠੰਡੀ ਸਲਾਗਾ ਜੀ, ਕੋਈ ਗੱਲ ਨਹੀਂ ਗੀ।
ਤੇ ਆਹ ਦੇਖੋ ਜੀ,
ਆ
ਠੀਕ ਆ, ਆਰਡਰ ਕੁਆਲਿਟੀ ਬਹੁਤ ਸੋਹਣੀ ਆ, ਠੰਡੀ ਧੀਰੀ ਆ, ਵੀ ਕੱਲੇ ਕੱਲੇ ਪਸ਼ੂ ਦਾ ਥਣਾਂ ਨੂੰ ਹੱਥ ਲਾ ਕੇ, ਆਰਡਰ ਨੂੰ ਹੱਥ ਲਾ ਕੇ ਵਿਖਾਉਣ ਦਾ ਇਹੋ ਮਕਸਦ ਆ ਦੋਸਤੋ, ਵੀ ਜਿਹੜਾ ਕੋਈ ਵੀਰ ਆਨਲਾਈਨ ਸੌਦਾ ਕਰੂਗਾ ਵੀ ਕੱਲ੍ਹ ਨੂੰ ਇਹ ਨਾ ਕਵੇ ਵੀ ਯਾਰ ਸਾਨੂੰ ਤਾਂ ਲੱਤ ਮਾਰਦੀ ਹੈ ਨਾ।
ਆਰਡਰ ਊਡਰ ਬਹੁਤ ਵਧੀਆ ਕਰਮਾਂ ਵਾਲੀ ਦਾ। ਹਾਂ ਹਾਂਜੀ
ਵੀ ਆਹ ਵੇਖੋ ਵੀ ਆਹ ਠੰਡੀ ਧੀਰੀ ਆ, ਨਹੀਂ ਤੇ ਪਸ਼ੂ ਦੋਸਤੋ ਛੜਾਕਲ ਹੋਵੇ ਤਾਂ ਮਾਰ ਕੇ ਲੱਤ ਹਨਾ ਗੁੱਟ ਲਾ ਦਿੰਦਾ। ਆਹ ਵੇਖੋ ਵੀ ਠੰਡੀ ਧੀਰੀ, ਸੀਲ ਸਾਊ, ਥਣ ਥੁਣ ਦੀ ਕੁਆਲਿਟੀ ਬੜੀ ਸੋਹਣੀ ਆ।
ਹੂੰ ਹਾਂ
ਤੇ ਅੱਛਾ ਝੰਡੇ ਵੀਰ, ਕੀ ਇਹਦਾ ਲੈਣ ਦੇਣ ਕੀ ਕਰ ਦਿਆਂਗੇ ਵੀ ਜਿੱਥੋਂ ਤੱਕ ਵੀ ਛੱਡ ਦਾਂਗੇ ਭੈਣ ਭਰਾ ਨੂੰ?
ਵੀਰ ਜੀ ਪਤਾ ਗੱਲ ਕੀ ਹੈ, ਚਲੋ ਬੱਚਾ ਮਰਿਆ ਪਹਿਲਾਂ ਤਾਂ ਆਪਾਂ ਰੇਟ ਵੱਧ ਕਰਦੇ ਹਾਂ, ਹੁਣ ਤੁਹਾਨੂੰ ਪਤਾ ਜਦੋਂ ਬੱਚਾ ਡੰਗਰ ਦਾ ਮਰ ਜੇ ਫਿਰ ਘਾਟਾ ਵਾਧਾ ਵੀ ਆਪ ਨੂੰ ਵੀ ਕਰਨਾ ਪੈਂਦਾ ਤੇ ਰਕਮ ਵੀ ਚੋਂ ਵੀ ਹੁੰਦਾ ਹੀ ਆ।
ਹਾਂ ਬਿਲਕੁਲ, ਉਹ ਚਲੋ ਭੈਣ ਭਰਾ ਨੇ ਅੱਗੇ ਖਰੀਦਣਾ ਤਾਂ ਉਹਨੂੰ ਵੀ ਹੁੰਦਾ ਨਾ ਵੀ ਬੱਚਾ ਪ੍ਰੂਫ ਸਾਰਾ ਨਾਲ ਚੀਜ਼ ਹੋਵੇ।
ਠੀਕ ਹੁਣ ਨੂੰ ਹਾਂਜੀ ਪ੍ਰੂਫ ਸਾਰਾ ਮੰਨ ਲਓ ਇਹ ਗੱਲ ਹੈਗੀ ਆ ਵੀ ਪਤਾ ਨਹੀਂ, ਪਰ ਠੀਕ ਹੈ ਨਾ ਗੱਲ, ਬਾਕੀ ਆਪਾਂ ਉਹਨੂੰ ਪ੍ਰੂਫ ਦਵਾਂਗੇ ਸਾਰਾ, ਆਪਣੇ ਕੋਲ ਵੀਡੀਓ ਬਣੀ ਆ।
ਹਾਂ, ਸੂਈ ਦਾ ਸਹੀ ਦੱਸ ਦਿਓ ਜੋ ਵੀ ਇੰਨੇ ਕੁ ਟਾਈਮ ਦੀ ਸੂਈ ਆ ਜਾਂ ਕੁਛ ਵੀ ਜਿੱਥੋਂ ਆਈ ਗਈ ਆ।
ਹਾਂਜੀ ਬਸ ਸੂਈ, ਹਾਂਜੀ ਸੂਈ ਨੂੰ ਅੱਜ ਅੱਜ ਸੂਈ ਨੂੰ ਇਹਨੂੰ ਤੇ ਮੰਨ ਲਓ ਇਹ ਗੱਲ ਹੈਗੀ, ਹਾਂ ਬੱਚਾ ਨਾਲ ਹੀ ਉਦੋਂ।
ਹਾਂ, ਬੱਚਾ ਨਾਲ ਸੀ ਉਦੋਂ? ਆਪਾਂ ਆਪਦੇ ਘਰੋਂ ਵੀਡੀਓ ਪਾਈ ਆ, ਕਿੰਨੇ ਦਿਨਾਂ ਦੇ ਦੱਸੇ ਉਦੋਂ?
ਹਾਂ ਪਾਈ, ਹਾਂ ਉਦੋਂ ਆਪਾਂ ਮੰਨ ਲਓ ਵੀ ਪੰਦਰਾਂ ਕੁ ਦਿਨਾਂ ਦੀ ਸੂਈ ਸੀ ਨਾ ਉਦੋਂ, ਦਸਾਂ ਬਾਰਾਂ ਦਿਨਾਂ ਦੀ, ਪੰਦਰਾਂ ਕੁ ਦੀ, ਇੰਨੇ ਕੁ ਦੀ ਸੀ।
ਵੀਹ ਪੰਜੀ ਦਿਨ ਹੋਏ ਅੱਜ।
ਆ ਨਹੀਂ, ਹੁਣ ਫਿਰ ਸੂਆ ਨੂੰ ਵੀਹ ਪੱਚੀ ਦਿਨ ਦਾ ਹੋ ਗਿਆ।
ਆ ਨਹੀਂ ਵੀਹ ਨਹੀਂ ਵੀਹ ਕੁ ਦਿਨ ਹੀ ਹੋਏ ਸੰਧੂ ਸਾਹਿਬ, ਵੀਹਾਂ ਤੋਂ ਅੰਦਰ ਹੀ ਆ, ਪੱਚੀ ਨਹੀਂ ਹੋਏ ਅਜੇ।
ਆਪਾਂ ਪਿਛਲੀ ਪਿਛਲੀ ਵੀਡੀਓ 'ਚ ਪਾਈ ਸੀ, ਬੱਚਾ ਨਾਲ ਸੀ।
ਹਾਂ ਪਿਛਲੀ ਵੀਡੀਓ 'ਚ ਬੱਚਾ ਹੈਗਾ, ਬੱਚਾ ਨਾਲ ਹੀ।
ਕੋਈ ਵੀਰ ਕੱਢ ਕੇ ਵੇਖ ਸਕਦਾ।
ਹਾਂ ਵਾ ਕੱਢ ਕੇ ਵੇਖ ਸਕਦਾ।
ਸੱਤ ਸੱਤ ਅਕਤੂਬਰ ਦੀ
ਸੱਤ ਤਰੀਕ ਦੀ ਪਈ।
ਹਾਂ ਸੱਤ ਅਕਤੂਬਰ ਦੀ।
ਸੱਤ ਅਕਤੂਬਰ ਦੀ ਜਿਹੜੀ ਦੋਸਤੋ ਵੀਡੀਓ ਪਈ, ਉਹਦੇ 'ਚ ਬਿਲਕੁਲ ਬੱਚਾ ਇਸੇ ਵੈੜ ਦਾ ਨਾਲ ਸੀਗਾ, ਦਿਖਾਇਆ ਗਿਆ।
ਹਾਂ ਹਾਂ
ਕੋਈ ਕਾਰਨ ਹੋ ਗਿਆ, ਬੱਚਾ ਮਰ ਗਿਆ, ਠੀਕ ਆ ਜੀ।
ਹਾਂਜੀ।
ਸੋ ਫਿਰ ਵੀ ਹੁਣ ਗਿਆਰਾਂ ਕਿਲੋ ਬਾਰਾਂ ਗਿਆਰਾਂ ਬਾਰਾਂ ਚੱਲ ਰਹੀ ਹੈ।
ਹੂੰ
ਤੇ ਰੇਟ ਉਹ ਵੀਡੀਓ ਵਾਲਾ ਵੀ ਕੱਢ ਕੇ ਵੇਖ ਲਿਓ। ਉਦੋਂ ਬਾਈ ਵੀਰ ਝੰਡੇ ਆਪਾਂ ਕਿੰਨਾ ਕੀਤਾ ਸੀ
ਆਪਾਂ ਉਦੋਂ ਪਾਇਆ ਸੀ ਤੇਤੀ ਕਿ ਚੌਂਤੀ ਹਜ਼ਾਰ ਰੁਪਇਆ ਰੇਟ ਪਾਇਆ ਸੀ।
ਬੱਚੇ ਸਮੇਤ ਉਦੋਂ?
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਹੁਣ ਚਲੋ ਬੱਚੇ ਦਾ ਤੁਹਾਨੂੰ ਪਤਾ ਵਾ ਹੁੰਦਾ ਤਾਂ ਹੈਗਾ ਹੀ ਆ, ਉਹ ਤੇ ਕਰਨਾ ਹੀ ਪੈਣਾ ਹੁਣ ਵਾਧਾ ਘਾਟਾ, ਠੀਕ ਹੈ ਨਾ ਗੱਲ।
ਹਾਂਜੀ, ਕਿੰਨਾ ਕੁ ਦੇ ਦਾਂਗੇ ਅੱਜ? ਹਾਂ,
ਹੁਣ ਇਹ ਪਈ ਆ ਵੀ ਸਤਾਈ ਹਜ਼ਾਰ ਦੀ ਦੇ ਦਈਏ।
ਸਤਾਈ ਹਜ਼ਾਰ ਦੇ।
ਹਾਂਜੀ ਸਤਾਈ ਹਜ਼ਾਰ ਦੀ ਦੇ ਦਈਏ, ਹੋਰ ਹਜ਼ਾਰ ਮੰਨ ਕਰ ਦਾਂਗੇ, ਛੱਬੀ ਦੀ ਦੇ ਦਾਂਗੇ। ਬਾਕੀ ਵੈੜ ਬੜੀ ਵਧੀਆ ਜੀ, ਇਹ ਨਹੀਂ ਗੱਲ ਹੈਗੀ ਵੀ ਨਹੀਂ।
ਲਓ ਵੀ ਦੋਸਤੋ, ਛੱਬੀ ਹਜ਼ਾਰ ਦੀ ਲੈ ਦੇ ਤੁਸੀਂ ਕਰ ਸਕਦੇ ਜੇ।
ਹਾਂਜੀ
ਇਹਦਾ ਹੁਣ ਮੁੱਲ ਛੱਬੀ ਹਜ਼ਾਰ ਦੀ ਹਾਂ ਨਾ।
ਹਾਂ ਛੱਬੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਤੇ ਨੰਬਰ ਵੀਰ ਬੋਲ ਦਈਏ ਆਪਣੇ।
ਹਾਂਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ, ਦੂਜਾ ਬਿਆਸੀ ਛੇ ਸੰਤਾਲੀ ਤੇ ਵੀਹ ਜੀਰੋ ਅਠਾਹਠ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਦੋਸਤੋ ਇਹ ਨੰਬਰ ਜਿਹੜੇ ਆਪਾਂ ਬਿਲਕੁਲ ਸਕਰੀਨ ਤੇ ਚੱਲਦੇ ਕਰ ਦੇਣੇ ਆ।
ਹਾਂਜੀ।
ਤਿੰਨ ਵਹਿੜਾਂ ਤੁਹਾਨੂੰ ਦਿਖਾਤੀਆਂ ਨੇ, ਤਿੰਨੇ ਵਹਿੜਾਂ ਤੁਸੀਂ ਵੀਰ ਕੋਈ ਚੋ ਕੇ ਤਸੱਲੀ ਕਰ ਸਕਦਾ।
ਹੂੰ ਹੂੰ
ਇੱਕ ਗੱਭਣ ਦਿਖਾਤੀ ਆ, ਤਿੱਪ ਕੇ ਤਸੱਲੀ ਕਰ ਲਿਓ, ਠੀਕ ਆ।
ਹਾਂ
ਭਰਿਆ ਭਾਂਡਾ ਦੁੱਧ ਜਿਹੜਾ ਦੋਸਤੋ ਪਾਏ ਦਾ ਸੇਵਾ ਦਾ, ਹਰ ਵਾਰ ਕਹਿੰਦੇ ਆ ਜਿਸ ਘਰ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ, ਦੁੱਧ ਸੇਵਾ ਦਾ।
ਹੂੰ ਸੇਵਾ
ਇੱਥੇ ਜਿੰਨਾ ਤੁਹਾਨੂੰ ਦੱਸਿਆ ਗਿਆ ਉਹਨਾਂ ਚਵਾਈ ਤੁਸੀਂ ਆਪਦੀ ਨਰਕ ਪਰਖ ਕਰ ਲਿਓ, ਠੀਕ ਹੈ ਜੀ।
ਕਰ। ਹਾਂਜੀ ਹਾਂਜੀ ਨਰਕ ਪਰਖ ਕਰਕੇ ਜੀ ਆਪਣੀ ਆਪਣੀ ਕੋਈ ਤਸੱਲੀ ਕਰੇ, ਆਪਾਂ ਵੀ ਤਸੱਲੀ ਦੇਵਾਂਗੇ।
ਹਾਂ ਹਾਂਜੀ ਹਾਂਜੀ,
ਬਾਕੀ ਵੇਖੋ ਜੀ ਹੁਣ ਅਸੀਂ ਤੇ ਤਸੱਲੀ ਕਰਕੇ ਲਿਆਉਣੀ ਆ, ਹੁਣ ਰਕਮਾਂ ਦੇ ਕੇ ਗਿਣ ਕੇ ਆਈ ਦੀਆਂ ਆਪਦੀਆਂ।
ਬਿਲਕੁਲ, ਹਾਂ
ਮੰਨ ਲਓ ਜਿਹੜੀ ਸੰਧੂ ਸਾਹਿਬ ਆਪਾਂ ਨੂੰ ਨੁਕਸ ਹੋਵੇ ਨਾ ਕਿਸੇ ਚੀਜ਼ 'ਚ, ਆਪਾਂ ਨਹੀਂ ਕਦੀ ਲਾਗੇ ਖਲੋਤੇ ਉਹਦੇ।
ਹਾਂਜੀ ਹਾਂ, ਬਿਲਕੁਲ ਜੀ। ਕਿਹੜੀ ਗੱਲੋਂ ਜੀ?
ਜੇ ਕੋਈ ਮੰਨ ਲਓ ਇੱਦਾਂ ਹੱਥ ਹੁੱਥ ਫੇਰਿਆ, ਜੇ ਕੋਈ ਲੱਤ ਮਾਰੇ, ਠੀਕ ਆ ਗੱਲ, ਤੇ ਉਹਦੇ ਲਾਗੇ ਵੀ ਨਹੀਂ ਖਲੋਈਦਾ, ਕਿਉਂ ਮੁੜ ਕੇ ਚੋਣੀ ਨਹੀਂ ਅਗਲੇ ਨੂੰ, ਚਵਾਉਣੀ ਨਹੀਂ, ਠੀਕ ਹੈ।
ਹਾਂ ਹਾਂ, ਸਹੀ ਗੱਲ ਹੈ ਜੀ। ਨਹੀਂ ਜੀ, ਆਪਾਂ ਆਪਦੇ ਭੈਣ ਭਰਾਵਾਂ ਨੂੰ ਚੀਜ਼ ਦੇਣੀ ਆ, ਬੜੀ ਸਾਫ਼ ਸੁਥਰੀ ਦੇਣੀ ਆ।
ਹਾਂ ਬਾਕੀ ਹੁਣ ਇਹ ਆ ਵੀ ਕਈ ਹੁਣ ਮੰਨ ਲਓ ਕਈ ਇੱਥੇ ਸਾਡੇ ਵੀਰ ਆਉਂਦੇ ਚਾਹੁੰਦੇ ਵੀ ਨਹੀਂ, ਉਹ ਸਾਡੇ ਸਿਰ ਤੇ ਗਰੰਟੀ ਰੱਖਦੇ ਆ, ਉਹ ਆਖ ਦਿੰਦੇ ਆ ਵੀ ਨਹੀਂ ਚੋਣੀ, ਅਸੀਂ ਨਹੀਂ ਚੋਣੀ, ਤੇ ਆਪਾਂ ਆਖੀਦਾ ਵੀ ਨਹੀਂ ਚੋਣੀ ਤੇ ਗੱਲ ਹੀ ਕੋਈ ਨਹੀਂ।
ਹਾਂ ਹਾਂ, ਬਿਲਕੁਲ ਠੀਕ ਹੈ ਜੀ,
ਉਹ ਤੋਂ ਝਿਜਕੀਦਾ ਵੀ, ਆਖੀਦਾ ਨਹੀਂ ਯਾਰ ਕੋਈ ਗੱਲ ਨਾ ਹੋਵੇ, ਉਹਨੂੰ ਇਹ ਪੋ ਦੱਸ ਦਈਦਾ, ਪੋਟਾ ਪੋਟਾ ਚੀਜ਼ ਦੱਸ ਦਈਦੀ ਹੈ, ਠੀਕ ਹੈ ਨੀ ਗੱਲ।
ਬਿਲਕੁਲ ਨਹੀਂ ਸਹੀ ਹੈ ਜੀ, ਬਿਲਕੁਲ।
ਹਾਂਜੀ ਹਾਂਜੀ ਠੀਕ ਆ ਜੀ।
ਸੋ ਠੀਕ ਹੈ ਭਾਜੀ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।